ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਅਸੀਂ ਆਏ ਆ ਇੱਥੇ ਪਿੰਡ ਹੈਗਾ ਆ ਹਰਤਾ ਖੇੜਾ ਸਾਹਮਣੇ ਤੇ ਇੱਧਰ ਦੋਦੜਾ ਪਿੰਡ ਬੁਲਾ ਡੈਰੀਆ ਤੇ ਸਾਨੂੰ ਇੱਥੇ ਨਾ ਬੈਠੇ ਗੱਲ ਚੱਲੀ ਦੱਸਦੇ ਆ ਆਹੜ ਖੂਈਏ ਮੇਰੇ ਪਿੱਛੇ ਇਹਦਾ ਉਹਨਾਂ ਨੇ ਇਤਿਹਾਸ ਦੱਸਿਆ ਅਸੀਂ ਕਾ ਤੁਹਾਡੇ ਨਾਲ ਸਾਂਝਾ ਕਰੀਏ ਥੋੜਾ ਲੱਗਿਆ ਐਂ ਸੋਚਿਆ ਤੁਹਾਡੇ ਨਾਲ ਸਾਂਝਾ ਕਰੀਏ ਇੱਕਦਾਰ ਖੂਈ ਦਿਖਾ ਦੇ ਲੱਗੋ ਆ ਕਿਉਂ ਇਹ ਦੱਸਦੇ ਆ ਖੂਈ ਜਿਹੜੀ ਆ ਟੱਕੜ ਜਿੱਤੇ ਇਹ ਖੂਈ ਇੱਥੇ ਸਾਡੇ ਬਜ਼ੁਰਗ ਬੈਠੇ ਸੀ ਉਹਨਾਂ ਦੱਸਿਆ ਹਨ ਉਹ ਕਹਿੰਦੇ ਆਹ ਖੂਈ ਉਹ ਆ ਜਿੱਥੇ ਡੋਗਰ ਤੇ ਜੋਣੇ ਮੋਰ ਦੀ ਲੜਾਈ ਹੋਈ ਸੀ ਟਾਈਮ ਪਾ ਕੇ ਕਹਿੰਦੇ ਕਿ ਚੈਲੇਂਜ ਕੀਤਾ ਤੇ ਲੜੇ ਸੀ ਇੱਥੇ ਆਹ ਖੂਈ ਨਿਸ਼ਾਨੀ ਆ ਉਹਦੀ ਖੂਈ ਤਾਂ ਸਾਂਭੀ ਹੋਈ ਆ ਉਸ ਟਾਈਮ ਤੇ ਟਿੱਬੇ ਹੁੰਦੇ ਸੀਗੇ ਜੰਗਲ ਸਾਰਾ ਜੰਗਲਾਤ ਹੁੰਦਾ ਜਿੰਕੋ ਪ੍ਰਾਣੀ ਕਰ ਲੈ ਇਹ 1800 ਕਿੰਨਾ ਕਹ ਦਦੇ ਭਾਈ 1896 96 ਇੱਥੇ ਕੋ ਦੱਸਦੇ ਪਏ ਕਿਤਾ ਭੁੱਲ ਗਿਆ ਹਾਂ ਦੱਸਦੇ ਪਏ ਬਜ਼ੁਰਗ ਤੇ ਆ ਖੂਈ ਆ ਉਹ ਜਿੱਥੇ ਉਸ ਟਾਈਮ ਟਾਈਮ ਪਾ ਕੇ ਡੋਗਰ ਤੇ ਜੁਨੇ ਮੋੜ ਦੀ ਲੜਾਈ ਹੋਈ ਤੇ ਜੁਨਾ ਮੋੜ ਦੇ ਡੋਗ ਨੂੰ ਇੱਥੇ ਮਾਰਿਆ ਸੀਗਾ ਆ ਜਗ੍ਹਾ ਦੱਸਦੇ ਪਏ ਉਹ ਤੇ ਆ ਉਹ ਖੂਈ ਆ ਤੇ ਮੈਂ ਕਹਿੰਦਾ ਖੂਈ ਬੜੀ ਲਾਗੋ ਕਿ ਦਿਖਾ ਦਿਓ ਕਿ ਕਿ ਲਿਆ ਕੇ ਕਿ ਕਿਸੇ ਟਾਈਮ ਖੂਈ ਚੱਲਦੀ ਹੋਊਗਾ ਏ ਕਣਾ ਡੁੰਗੇ ਬਹੁਤ ਥੱਲੇ ਕੋਈ ਨਹੀਂ ਦਿੰਦਾ ਪਰ ਉਸ ਟਾਈਮ ਇੱਥੋਂ ਕੋਈ ਤਾਂ ਲੋਕ ਪਾਣੀ ਪੀਂਦੇ ਹੋਣਗੇ ਜਾਂ ਭਰਦੇ ਹੋਣਗੇ ਕਿਉਂਕਿ ਉਸ ਟਾਈਮ ਇਹ ਸਾਰਾ ਜੰਗਲ ਜੰਗਲਾਤ ਏਰੀਆ ਸੀ ਆ ਟਾਲੀਆਂ ਗਵਾਈ ਭਰਦੀ ਉਸ ਟਾਈਮ ਦੀਆਂ ਰੁੱਖ ਇੱਕ ਦੋ ਹੈਗੇ ਇੱਥੇ ਆੜੇ ਬਾਕੀ ਸੁੱਕ ਗਿਆ ਤੇ ਇਹ ਸ਼ਾਇਦ ਹੋ ਸਕਦਾ ਟਾਲੀ ਹੋਣ ਸਦਾ ਸ਼ਾਇਦ ਕੋ ਪ੍ਰਾਣੀ ਟਾਲੀ ਹੈ ਇਹ ਇਹ ਉਸ ਟਾਈਮ ਦੀ ਗਵਾਈ ਭਰਦੀ ਆ ਉਸ ਟਾਈਮ ਕਿਉਂਕਿ ਉਸ ਟਾਈਮ ਸਾਰਾ ਜੰਗਲ ਸੀਗਾ ਜੰਗਲਾਤ ਏਰੀਆ ਸੀਗਾ ਤਿੱਬੇ ਜੇ ਨੂੰ ਦੱਸਦੇ ਕਿ ਤਿੱਬੇ ਹੁੰਦੇ ਹੁਣ ਤੋਂ ਆਬਾਦ ਹੋ ਗਿਆ ਕਾਫੀ ਟਾਈਮ ਤੋਂ ਤੇ ਉਹ ਹੀ ਸਮਾਂ ਉਹ ਦੇਖ ਲਓ ਜਦੋਂ ਕਦੇ ਇੱਥੇ ਲੋਕ ਪਾਣੀ ਪੀਂਦੇ ਹੋਣਗੇ ਹਨਾ ਉਹ ਵੀ ਸਮਾਂ ਹੋਊਗਾ ਨਾ ਤੇ ਉਹ ਵੀ ਸਮਾਂ ਹੋਊਗਾ ਜਿੱਦਣ ਇੱਥੇ ਜੂਣਾ ਮੋੜ ਤੇ ਡੌਗ ਦੀ ਲੜਾਈ ਹੋਈ ਹੋਊਗੀ ਕਿਵੇਂ ਲੜਾਈ ਹੋਈ ਹੋਊਗੀ ਜਿਹੜਾ ਤੇ ਡੌਗ ਨੂੰ ਆਹ ਜਗ੍ਹਾ ਜਿੱਥੇ ਦੱਸਦੇ ਇਹ ਜਗ੍ਹਾ ਤੇ ਉਹ ਮਾਰੇ ਜੂਨੇ ਮੋੜ ਦੇ ਡੌਗ ਉਹ ਜਿਹੜਾ ਆਪਾਂ ਆਮ ਕਿਸੇ ਸੁਣਿਆ ਜਿਹਨੇ ਧੋਖਾ ਕੀਤਾ ਜੂਨੇ ਮੋੜ ਦਾ ਹੋਇਆ ਨਾ ਹਾਂ ਓਆ ਦੋਸਤੋ ਇਹ ਇਸ ਛੋਟੀ ਜੀ ਸਟੋਰੀ ਹੈ ਤੇ ਬਹੁਤ ਵੜਾ ਇਤਿਹਾਸ ਨਾਲ ਜੁੜੇ ਮੋੜ ਦਾ ਸੁਣਾਇਆ ਆਪਾਂ ਕਰਨ ਜੁੜਾ ਮੋੜ ڈاکੂ ਸੀਗਾ ਕਿchna ਦੋਸਤ ਸੀਗਾ ਦਾ ਨਾ ਆਪਣਾ ਡੋਗਰ ਯਾਰ ਦੋਸਤ ਦੀ ਬਾਜੋ ਧੋਖਾ ਕਰ ਗਿਆ ਸੀਗਾ ਫਿਰ ਕਿਵੇਂ ਲੜੇ ਕਿਵੇਂ ਮਾਰਿਆ ਕਹਾਣੀਆਂ ਕਹਾਣੀਆਂ ਨੇ ਸੱਚਾ ਸੱਚਾ ਇਤਿਹਾਸ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਹੋਈ ਚੀਜ਼ਾਂ ਨੇ ਸੋ ਦੋਸਤੋ ਆ ਤਾਂ ਮੈਂ ਨੰਗਾ ਲਗਾ ਸੀ ਉਹ ਗੱਲ ਚੱਲ ਵੀ ਗੁਦਰਤੀ ਉੱਤੇ ਰੱਤੇ ਖੜੇ ਗਏ ਸੀਗੇ ਤੇ ਉਹਨਾਂ ਦੱਸਿਆ ਕਿ ਚਲੋ ਵੀਡੀਓ ਬਣਾਉਨੇ ਆ ਜੇ ਤੁਹਾਡੇ ਨਾਲ ਜਰੂਰ ਸਾਂਝੀ ਕਰਦੇ ਆ ਠੀਕ ਆ ਪਿਆਰੋ ਬਾਕੀ ਤੁਸੀਂ ਆਪਣੇ ਵਿਚਾਰ ਦਿਓ ਜੇ ਆਪਣੇ ਆਪਣੇ ਵਿਚਾਰ ਹੁੰਦੇ ਆ ਉਸ ਦਾ ਬਹੁਤੇ ਗੱਲਾਂ ਮੈਨੂੰ ਬਹੁਤ ਨਾ ਪਤਾ ਹੁੰਦੇ ਪਰ ਜਿੰਨਾ ਕਿ ਦੱਸਿਆ ਮੈਨੂੰ ਇਤਿਹਾਸ ਉਹਨਾਂ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਧੰਨਵਾਦ ਪਿਆਰੋ